ोध बिख जारे महां अगन को सागर साधू संग उधारे गुण गो पूर बनासी काम सी कम करोध बिख जारे ਦੋ ਸੰਗ ਉਦਾਰੇ ਪੁਰ ਗੁਰ ਮਿਟਿਓ ਪਰਮ ਅੰਧੇਰਾ ਅਜ ਪ੍ਰੀਮ ਪਗਤ ਪ੍ਰਭ ਨੇ ਰਹਾ ਹਰ ਹਰ ਨਾਮ ਨਿਧਾਨ ਰਸ ਪੀਆ ਮਨ ਤਨ ਰਹੇ ਅਗਾਈ ਕਤ ਕਤ ਪੂਰ ਰਹੇ ਓ ਪਰਮੇਸ਼ਰ ਕਤ ਆਵੇਂ ਕਤ ਜਾਏ ਜਪ ਤਪ ਸੰਜਮ ਗਿਆਨ ਤਤ ਵੇਤਾ ਜਿਸ ਮਨ ਵਸ ਹੈ ਗੋਪਾਲਾ ਨਾਮ ਰਤਨ ਜਨ ਗੁਰ ਵਖ ਪਾਇਆ ਆਂਕੀ ਪੂ ਗਲੇ ਇਸ ਮਿਟੇ ਦੁੱਖ ਸਗਲੇ ਕਾਟੇ ਜਮ ਕੇ ਪਾਸਾ ਤੋ ਨਨਕ ਹਰੇ ਮਨ ਤਨ ਬਹਿ ਵਿਗਾਸ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ